ਮੇਰਾ ਨਾਮ ਹਰਮਨਜੋਤ ਸਿੰਘ ਹੈ, ਮੈਂ ਬਟਾਲੇ ਤੋਂ ਬਿਲੋਂਗ ਕਰਦਾ ਹਾਂ ਤੇ ਮੈਂ ਫਿਲਹਾਲ ਹੀ ਸਬ ਇੰਸਪੈਕਟਰ 'ਚ ਜੁਆਇਨ ਕੀਤਾ ਹਾਂ, ਮੈਨੂੰ ਜਿਸ ਵਿੱਚ ਅੰਮ੍ਰਿਤਸਰ ਡਿਸਟ੍ਰਿਕਟ ਮਿਲਿਆ ਆ। ਗ੍ਰੈਜੂਏਸ਼ਨ ਕੰਪਲੀਟ ਕਰਦਿਆਂ ਸਾਰ ਹੀ ਇੱਕ ਬੰਦੇ ਦੇ ਦਿਮਾਗ 'ਚ ਹੁੰਦਾ ਕਿ ਮੈਂ ਕਰੀਅਰ ਸੈੱਟ ਕਰਾਂ। ਮਾਨ ਸਰਕਾਰ ਨੇ ਕਾਫੀ ਐਡਵਰਟੀਜ਼ਮੈਂਟ ਕਰਵਾਈ ਸੀ ਕਿ ਆਪਾਂ ਪੰਜਾਬ 'ਚ ਰਹਿ ਕੇ ਪੰਜਾਬ ਦੇ ਲੋਕਾਂ ਨੂੰ ਕਰੀਅਰ ਉਹਨਾਂ ਦਾ ਇੱਥੇ ਹੀ ਬਣਾਵਾਂਗੇ, ਤਾਂ ਕਿ ਜੋ ਅੱਜ ਦੀ ਯੂਥ ਹੈ ਉਹ ਬਾਹਰ ਨਾ ਜਾ ਸਕੇ। ਗ੍ਰੈਜੂਏਸ਼ਨ ਤੋਂ ਬਾਅਦ ਮੈਂ ਵੀ ਤਿਆਰੀ ਕੀਤੀ ਸ਼ੁਰੂ। ਮੈਂ ਪਹਿਲਾਂ ਯੂ ਪੀ ਐਸ ਸੀ ਦੀ ਤਿਆਰੀ ਕਰਦਾ ਰਿਹਾ। ਫਿਰ ਜਦੋਂ ਮਾਨ ਸਰਕਾਰ ਨੇ ਐਗਜ਼ਾਮ ਨਿਕਾਲੇ ਪੰਜਾਬ ਸਟੇਟ ਦੇ, ਫਿਰ ਮੈਂ ਉਹ ਭਰੇ, ਜਿਨ੍ਹਾਂ ਵਿੱਚ ਕਈ ਹੀ ਐਗਜ਼ਾਮ ਮੈਂ ਕਲੀਅਰ ਕੀਤੇ ਨੇ। ਇਸ ਤੋਂ ਪਹਿਲਾਂ ਮੈਂ ਬਿਊਰੋ ਆਫ ਇਨਵੈਸਟੀਗੇਸ਼ਨ 'ਚ as a head constable we job ਕੀਤੀ ਹੈ। ਫਿਰ ਬਾਅਦ ਵਿੱਚ ਸਬ ਇੰਸਪੈਕਟਰ ਦਾ ਪੇਪਰ ਆਇਆ ਜੋ ਮੈਂ ਫਿਲ ਕੀਤਾ ਤੇ ਫਿਰ ਇਸ ਵਿੱਚ ਮੇਰੀ ਸਿਲੈਕਸ਼ਨ ਹੋ ਗਈ। ਤੋਂ ਫਿਲਹਾਲ ਮੈਂ ਇਸ ਵਕਤ ਅੰਮ੍ਰਿਤਸਰ ਜ਼ਿਲ੍ਹਾ ਵਿੱਚ ਪੋਸਟਡ ਹਾਂ। ਪਿਛਲੇ ਕੁਝ ਸਮਿਆਂ ਤੋਂ ਇਹੋ ਹੀ ਹਵਾ ਚੱਲ ਰਹੀ ਸੀ ਕਿ ਪੰਜਾਬ ਵਿੱਚ ਅਗਰ ਜੌਬ ਲੈਣੀ ਆ ਤਾਂ ਟਰਾਂਸਪੇਰੈਂਸੀ ਨਾਲ ਕੁਝ ਨਹੀਂ ਹੁੰਦਾ, ਕੋਈ ਸਿਫਾਰਿਸ਼ ਲੱਗਦੀ ਆ ਜਾਂ ਕੁਝ ਪੈਸਾ ਲੱਗਦਾ ਹੈ। ਮਾਨ ਸਰਕਾਰ ਦੇ ਉਪਰਾਲੇ ਵਿੱਚ ਚੱਲਦੇ ਹਾਂ ਇਦਾਂ ਦਾ ਹੋਇਆ ਹੈ ਕਿ ਪਹਿਲੀ ਵਾਰ ਬਿਲਕੁਲ ਟਰਾਂਸਪੇਰੈਂਸੀ ਨਾਲ ਮੈਰਿਟ ਬੇਸ ਤੇ ਭਰਤੀ ਹੋਈ ਹੈ ਤੇ ਕੋਈ ਸਿਫਾਰਿਸ਼, ਕੋਈ ਪੈਸੇ ਦੀ ਕੋਈ ਵੀ ਵਰਤੋਂ ਨਹੀਂ ਹੋਈ ਹੈ, ਬਿਲਕੁਲ ਟਰਾਂਸਪੇਰੈਂਸੀ ਨਾਲ ਕੰਮ ਹੋਇਆ। ਇਸ ਉਪਰਾਲੇ ਵਾਸਤੇ ਮੈਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ, ਜੋ ਉਹਨਾਂ ਨੇ ਸਾਨੂੰ ਇਸ ਮੌਕਾ ਦਿੱਤਾ ਕਿ ਪੰਜਾਬ 'ਚ ਰਹਿ ਕੇ ਪੰਜਾਬ ਦੇ ਲੋਕਾਂ ਲਈ ਨਾਲੇ ਪਰਿਵਾਰ ਦਾ ਸੁੱਖ ਮਾਣ ਸਕੀਏ।